ਜੀ।
ਉਦੋਂ ਪਹਿਲਾਂ ਪਹਿਲਾਂ ਜਾ ਕੇ ਬੰਦਾ ਚੁੱਕ ਕੇ ਲੈ ਕੇ ਆਓ, ਠੀਕ ਹੈ?
ਠੀਕ ਹੈ ਸਰ।
ਆਨਾਕਾਨੀ ਕਰੇ ਤਾਂ ਗਿੱਚੀ ਕੁੱਟਿਓ।
ਠੀਕ ਹੈ ਸਰ।
ਇੱਕ ਮਿੰਟ ਰੁਕੋ। ਹੈਲੋ ਮੁੰਸ਼ੀ ਜੀ, ਪਰਮਜੀਤ ਨੂੰ ਗੱਡੀ ਦਿਓ ਤੇ ਚਾਰ ਮੁਲਾਜ਼ਮ ਦਿਓ ਨਾਲ ਇਹਨੂੰ। ਉਹ ਦੱਤ ਦੋਤਾ ਉਹ ਚੁੱਕ ਕੇ ਲਿਆਉਣਾ, ਠੀਕ ਹੈ? ਹਾਂ, ਚਾਰ ਮੁਲਾਜ਼ਮ ਦੇ ਦਿਓ ਇਹਨਾਂ ਨੂੰ। ਹੁਣ ਧਿਆਨ ਨਾਲ ਜਾਣਾ।
ਠੀਕ ਹੈ ਸਰ।
ਮੁੰਸ਼ੀ ਜੀ ਨੂੰ ਕਹਿਤਾ।
ਠੀਕ ਹੈ ਸਰ।
ਮੁਲਾਜ਼ਮ ਲੈ ਜਾਓ, ਗੱਡੀ ਲੈ ਜਾਓ, ਬੰਦਾ ਲੈ ਕੇ ਆਉਣਾ।
ਹਾਂਜੀ।
ਬਾਈ ਕੀ ਗਲਤੀ ਹੋਈ ਹੈ ਬਾਈ?
ਅਰੇ ਸਾਲੇ ਵੇਖ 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 ਕਰਾਵੇ ਘਰ ਬਰਬਾਦ ਕਰਦੇ ਇਹਨਾਂ ਨੇ।
ਯਾਰ ਯਾਰ ਬਾਈ, ਉਹ ਬਾਈ ਯਾਰ ਕੀ ਗਲਤੀ ਹੋਈ ਹੈ ਬਾਈ?
ਚੱਲ ਚੱਲ ਇੱਧਰ ਕਰ।
ਬਾਈ
ਅੱਛਾ, ਮੈਂ ਅੱਜ ਬੈਠਾ ਪਹਿਲੇ ਦਿਨ, ਠੀਕ ਹੈ?
ਠੀਕ ਹੈ ਸਰ। ਹਾਂਜੀ।
ਤੁਸੀਂ ਸਭ ਤੋਂ ਪੁਰਾਣੇ ਮੁਲਾਜ਼ਮ ਹੋ ਥਾਣੇ ਦੇ, ਤੇ ਤੁਹਾਨੂੰ ਸਾਰੀਆਂ ਚੀਜ਼ਾਂ ਦਾ ਪਤਾ ਕਿੱਥੇ ਕੀ ਹੈ।
ਹਾਂਜੀ ਹਾਂਜੀ। ਹਾਂਜੀ।
ਤਜਰਬਾ ਤੁਹਾਡਾ ਬਹੁਤ ਹੈ।
ਠੀਕ ਹੈ ਸਰ।
ਮੇਰੇ ਨਾਲ ਇੱਕ ਚੀਜ਼ ਦਾ ਧਿਆਨ ਰੱਖਣਾ ਹੈ, ਜਿੰਨਾ ਕੰਮ ਮੇਰੇ ਨਾਲ ਕਰਨਾ ਪਰਮਜੀਤ ਇਮਾਨਦਾਰੀ ਨਾਲ ਕਰਨਾ ਹੈ।
ਠੀਕ ਹੈ ਜੀ।
ਤੇ ਅੱਜ ਮੇਰੇ ਪਹਿਲੇ ਦਿਨ ਬਹਿੰਦਿਆਂ ਸਾਰ ਪਹਿਲੇ ਮੁਲਾਜ਼ਮ ਤੁਸੀਂ ਹੋ ਮੇਰੇ ਥਾਣੇ ਦੇ, ਜਿਨ੍ਹਾਂ ਦੇ ਨਾਲ ਮੈਂ ਕੋਈ ਗੱਲ ਸਾਂਝੀ ਕਰਨ ਲੱਗਿਆ, ਕਿਉਂਕਿ ਮੈਂ ਆਪਣੇ ਬਾਰੇ ਦੱਸ ਦਿਆਂ ਤੁਹਾਨੂੰ।
ਠੀਕ ਹੈ ਜੀ। ਠੀਕ ਹੈ ਸਰ। ਹਾਂਜੀ।
ਮੇਰੇ ਦਾਦਾ ਜੀ ਫਰੀਡਮ ਫਾਈਟਰ, ਮੇਰੇ ਫਾਦਰ ਸਾਹਿਬ ਇੰਡੀਅਨ ਆਰਮੀ ਦੇ ਵਿੱਚੋਂ ਸੂਬੇਦਾਰ ਰਿਟਾਇਰ, ਤੇ ਮੈਂ ਪੰਜਾਬ ਪੁਲਿਸ 'ਚ, ਠੀਕ ਹੈ?
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਮੇਰੇ ਅੱਜ ਤੱਕ ਦੇ ਰਿਕਾਰਡ ਦੇ ਵਿੱਚ ਇਹ ਚੀਜ਼ ਹੈ ਨਹੀਂ, ਜਿਹੜਾ ਫੈਸਲਾ ਮੈਂ ਲੈ ਲਿਆ ਉਹ ਮੈਂ ਕਿਸੇ ਦੇ ਕਹਿਣ ਤੇ, ਕਿਸੇ ਦੀ ਸਿਫਾਰਿਸ਼ ਤੇ, ਕਿਸੇ ਦੇ ਫੋਨ ਕਾਲ ਤੇ ਮੈਂ ਬਦਲ ਦਿਆਂ।
ਹਾਂਜੀ। ਠੀਕ ਹੈ ਜੀ।
ਇਸ ਗੱਲ ਦਾ ਖਾਸ ਖਿਆਲ ਰੱਖਣਾ ਹੈ।
ਹਾਂਜੀ।
ਮੈਂ ਟਿਕਦਾ ਬਹੁਤ ਘੱਟ ਹਾਂ ਕਿਸੇ ਵੀ ਥਾਣੇ ਦੇ ਵਿੱਚ, ਕਿਉਂਕਿ ਟਿਕਣ ਦਿੱਤਾ ਜਾਂਦਾ ਨਹੀਂ।
ਹਾਂਜੀ। ਬਹੁਤ ਬਦਲੀਆਂ ਆਉਂਦੀਆਂ ਜੀ ਤੁਹਾਡੀ ਸਾਲ ਦੇ ਵਿੱਚ, ਮੈਂ ਦੇਖਿਆ।
ਹਾਂ, ਮਤਲਬ ਬਹੁਤ ਘੱਟ ਟਿਕਣ ਦਿੱਤਾ ਜਾਂਦਾ, ਕਿਉਂਕਿ ਜਦੋਂ ਕੰਮ ਕਰਾਂਗੇ ਤਾਂ ਫਿਰ ਨਹੀਂ ਟਿਕਣ ਦਿੱਤਾ ਜਾਂਦਾ।
ਹਾਂਜੀ।
ਬਹੁਤ ਸਾਰੇ ਲੋਕ ਹੁੰਦੇ ਆ।
ਮੈਂ ਦੇਖਿਆ ਜੀ ਧਰਮ ਸਿੰਘ ਬਰਾੜ ਦੀਆਂ ਬਦਲੀਆਂ ਬਹੁਤ ਪੇਪਰਾਂ ਦੇ ਵਿੱਚ ਮੈਂ ਦੇਖਿਆ।
ਹਾਂ, ਲੱਗਦੀਆਂ, ਠੀਕ ਹੈ।
ਖੜ, ਸਿੱਧਾ ਖੜ।
ਕਿੱਥੋਂ ਲਿਆਇਆ ਇਹ? ਕਿੱਥੋਂ ਲਿਆਇਆ? ਪਰਮਜੀਤ, ਪਹਿਲਾਂ ਉਸ ਮੈਡੀਕਲ ਵਾਲੇ ਦਾ ਨਾਮ ਪੁੱਛੋ, ਉਸ ਦੁਕਾਨਦਾਰ ਦਾ ਨਾਮ ਪੁੱਛੋ ਜਿਹਦੇ ਕੋਲ ਆਹ ਚੀਜ਼ ਲੈਂਦੇ ਆ।
ਹਾਂਜੀ। ਠੀਕ। ਦੱਸ ਕਿਤੋਂ ਲਈ ਆ? ਨਹੀਂ ਤੇਰੇ ਪੈਣਗੇ ਤੇ ਫਿਰ ਕਿੱਥੋਂ ਆ ਗਈ ਇਹ ਤੇਰੇ ਜੇਬ 'ਚ?
ਕਿਤੋਂ ਨਹੀਂ ਜੀ।
ਬੰਦੇ ਦਾ ਪੁੱਤ ਬਣ ਕੇ ਦੱਸ ਦੇ, ਮੈਂ ਸਭ ਕੁਝ ਪੁੱਛਣਾ।
ਨਹੀਂ ਜੀ, ਉੱਥੇ ਉਹ ਵੀ ਮੁੰਡੇ ਤੋਂ ਫੜ ਲਈ ਸੀਗੀ ਜੀ।
ਆਹ ਮੁੰਡੇ ਤੋਂ ਨਵੀਂ ਸਿਰੰਜ ਆ ਇਹ। ਆ ਦੇਖ, ਮੈਂ ਜਵਾਕ ਨਹੀਂਗਾ, ਕੱਚੀਆਂ ਗੋਲੀਆਂ ਨਹੀਂ ਖੇਡਦਾ।
ਹੈਲੋ, ਹਾਂਜੀ ਹਾਂਜੀ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ। ਮੁੰਸ਼ੀ ਜੀ, ਪਰਮਜੀਤ ਨੂੰ ਭੇਜੋ ਮੇਰੇ ਕੋਲ। ਉਹ ਨਹੀਂ ਨਹੀਂ ਯਾਰ, ASI Paramjit ਨੂੰ ਹੁਣੇ ਭੇਜੋ।
ਸਤਿ ਸ਼੍ਰੀ ਅਕਾਲ ਜਨਾਬ, ਕੀ ਹੁਕਮ ਹੈ ਜੀ?
ਸਤਿ ਸ਼੍ਰੀ ਅਕਾਲ ਪਰਮਜੀਤ, ਕੀ ਹਾਲ ਹੈ?
ਠੀਕ ਹੈ ਸਰ।
ਬਹਿ ਜਾਓ। ਠੀਕ ਹੋ?
ਹਾਂਜੀ।
ਅੱਛਾ, ਮੈਂ ਅੱਜ ਬੈਠਾ ਪਹਿਲੇ ਦਿਨ।
ਠੀਕ ਹੈ ਸਰ।
ਠੀਕ ਹੈ।
ਹਾਂਜੀ।
ਤੁਸੀਂ ਸਭ ਤੋਂ ਪੁਰਾਣੇ ਮੁਲਾਜ਼ਮ ਹੋ ਥਾਣੇ ਦੇ, ਤੇ ਤੁਹਾਨੂੰ ਸਾਰੀਆਂ ਚੀਜ਼ਾਂ ਦਾ ਪਤਾ ਕਿੱਥੇ ਕੀ ਹੈ।
ਹਾਂਜੀ ਹਾਂਜੀ। ਹਾਂਜੀ।
ਤਜਰਬਾ ਤੁਹਾਡਾ ਬਹੁਤ ਹੈ।
ਠੀਕ ਹੈ ਸਰ।
ਮੇਰੇ ਨਾਲ ਇੱਕ ਚੀਜ਼ ਦਾ ਧਿਆਨ ਰੱਖਣਾ, ਜਿੰਨਾ ਕੰਮ ਮੇਰੇ ਨਾਲ ਕਰਨਾ ਪਰਮਜੀਤ, ਇਮਾਨਦਾਰੀ ਨਾਲ ਕਰਨਾ।
ਠੀਕ ਹੈ ਜੀ।
ਤੇ ਅੱਜ ਮੇਰੇ ਪਹਿਲੇ ਦਿਨ ਬਹਿੰਦਿਆਂ ਸਾਰ ਪਹਿਲੇ ਮੁਲਾਜ਼ਮ ਤੁਸੀਂ ਹੋ ਮੇਰੇ ਥਾਣੇ ਦੇ, ਜਿਨ੍ਹਾਂ ਦੇ ਨਾਲ ਮੈਂ ਕੋਈ ਗੱਲ ਸਾਂਝੀ ਕਰਨ ਲੱਗਿਆ।
ਠੀਕ ਹੈ ਜੀ। ਠੀਕ ਹੈ ਸਰ।
ਠੀਕ ਹੈ। ਕੱਲ੍ਹ ਮੈਂ ਜਦੋਂ ਆਇਆ ਆਪਣਾ ਲੀੜਾ ਕੱਪੜਾ ਲੈ ਕੇ, ਤੇ ਮੈਂ ਆਉਂਦਿਆਂ ਸਾਰ ਪਹਿਲਾਂ ਕੱਲ੍ਹ ਸਾਰਾ ਕੁਝ ਦੇਖਿਆ ਕਿ ਹਲਕੇ 'ਚ ਕਿੱਥੇ ਕੀ ਕੀ ਹੈ, ਤੇ ਮੁਨਸ਼ੀ ਜੀ ਨੂੰ ਪੁੱਛਿਆ, ਤੇ ਤੁਹਾਡੀ ਰਿਪੋਰਟ ਜਿਹੜੀ ਆ ਸਭ ਤੋਂ ਬੈਟਰ ਇਹ ਹੈ ਕਿ ਸਭ ਤੋਂ ਪੁਰਾਣੇ ਮੁਲਾਜ਼ਮ ਥਾਣੇ ਦੇ ਤੁਸੀਂ ਹੋ,
ਹਾਂਜੀ। ਠੀਕ ਹੈ ਜੀ। ਹਾਂਜੀ, ਸਭ ਤੋਂ ਪੁਰਾਣੇ ਮੁਲਾਜ਼ਮ ਹੈ ਜੀ।
ਸਭ ਤੋਂ ਪੁਰਾਣੇ ਹੋ ਨਾ।
ਹਾਂਜੀ।
ਬਸ ਮੈਨੂੰ ਇਹ ਚੀਜ਼ ਚਾਹੀਦੀ ਪਰਮਜੀਤ, ਕੋਈ ਹੇਰਾ ਫੇਰੀ ਨਹੀਂ ਚਾਹੀਦੀ, ਕੋਈ ਬੇਈਮਾਨੀ ਨਹੀਂ ਚਾਹੀਦੀ, ਮੇਰੇ ਨਾਲ ਇਮਾਨਦਾਰੀ ਨਾਲ ਚੱਲਣਾ।
ਠੀਕ ਹੈ ਜੀ। ਠੀਕ ਹੈ ਸਰ।
ਜੇ ਕਿਤੇ ਮੈਨੂੰ ਕੋਈ ਕਿਸੇ ਕਿਸਮ ਦੀ ਮਿਲਾਵਟ ਲੱਗੀ, ਘਪਲਾ ਲੱਗਿਆ, ਤਾਂ ਫਿਰ ਮੈਂ ਆਪਣੀ ਸਖਤੀ ਵਰਤੂੰਗਾ, ਫਿਰ ਮੈਂ ਲਿਹਾਜ਼ ਨਹੀਂ ਕਰਨਾ।
ਠੀਕ ਹੈ ਸਰ। ਠੀਕ ਹੈ ਜੀ।
ਮੇਰੀ ਗੱਲ ਸੁਣੋ ਹੁਣ ਧਿਆਨ ਨਾਲ।
ਹਾਂਜੀ।
ਸਭ ਤੋਂ ਪਹਿਲਾਂ ਸਰਕਾਰ ਦਾ ਨਾਅਰਾ ਯੁੱਧ ਨਸ਼ੇ ਵਿਰੁੱਧ, ਤੇ ਮੈਂ ਤਾਂ ਜਦੋਂ ਇਹ ਨਾਅਰਾ ਨਹੀਂ ਲੱਗਿਆ ਸੀ, ਮੈਂ ਉਸ ਤੋਂ ਪਹਿਲਾਂ ਵੀ ਜਿਹੜਾ ਇਹਦੇ ਤੇ ਪੂਰਾ ਆਪਦਾ ਜਿਹੜਾ ਉਹ ਸਟੈਂਡ ਸਖਤ ਰੱਖਿਆ, ਕਿਉਂਕਿ ਮੈਂ ਆਪਣੇ ਬਾਰੇ ਦੱਸ ਦਿਆਂ ਤੁਹਾਨੂੰ, ਮੇਰੇ ਦਾਦਾ ਜੀ ਫਰੀਡਮ ਫਾਈਟਰ, ਮੇਰੇ ਫਾਦਰ ਸਾਹਿਬ ਇੰਡੀਅਨ ਆਰਮੀ ਦੇ ਵਿੱਚੋਂ ਸੂਬੇਦਾਰ ਰਿਟਾਇਰ, ਤੇ ਮੈਂ ਪੰਜਾਬ ਪੁਲਿਸ 'ਚ।
ਹਾਂਜੀ। ਹਾਂਜੀ। ਠੀਕ ਹੈ ਸਰ। ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ।
ਹਾਂਜੀ।
ਮੇਰੇ ਅੱਜ ਤੱਕ ਦੇ ਰਿਕਾਰਡ ਦੇ ਵਿੱਚ ਇਹ ਚੀਜ਼ ਹੈ ਨਹੀਂ, ਜਿਹੜਾ ਫੈਸਲਾ ਮੈਂ ਲੈ ਲਿਆ ਉਹ ਮੈਂ ਕਿਸੇ ਦੇ ਕਹਿਣ ਤੇ, ਕਿਸੇ ਦੀ ਸਿਫਾਰਿਸ਼ ਤੇ, ਕਿਸੇ ਦੇ ਫੋਨ ਕਾਲ ਤੇ ਮੈਂ ਬਦਲ ਦਿਆਂ।
ਹਾਂਜੀ। ਠੀਕ ਹੈ ਜੀ।
ਇਸ ਗੱਲ ਦਾ ਖਾਸ ਖਿਆਲ ਰੱਖਣਾ।
ਹਾਂਜੀ।
ਮੈਂ ਟਿਕਦਾ ਬਹੁਤ ਘੱਟ ਹਾਂ ਕਿਸੇ ਵੀ ਥਾਣੇ ਦੇ ਵਿੱਚ, ਕਿਉਂਕਿ ਟਿਕਣ ਦਿੱਤਾ ਜਾਂਦਾ ਨਹੀਂ।
ਹਾਂਜੀ, ਬਹੁਤ ਬਦਲੀਆਂ ਆਉਂਦੀਆਂ ਜੀ ਤੁਹਾਡੀ ਸਾਲ ਦੇ ਵਿੱਚ, ਮੈਂ ਦੇਖਿਆ।
ਹਾਂ, ਮਤਲਬ ਬਹੁਤ ਘੱਟ ਟਿਕਣ ਦਿੱਤਾ ਜਾਂਦਾ, ਕਿਉਂਕਿ ਜਦੋਂ ਕੰਮ ਕਰਾਂਗੇ ਤਾਂ ਫਿਰ ਨਹੀਂ ਟਿਕਣ ਦਿੱਤਾ ਜਾਂਦਾ, ਬਹੁਤ ਸਾਰੇ ਲੋਕ ਹੁੰਦੇ ਆ।
ਹਾਂਜੀ। ਮੈਂ ਦੇਖਿਆ ਜੀ, ਧਰਮ ਸਿੰਘ ਬਰਾੜ ਦੀਆਂ ਬਦਲੀਆਂ ਬਹੁਤ ਪੇਪਰਾਂ ਦੇ ਵਿੱਚ ਮੈਂ ਦੇਖਦਾ ਜੀ।
ਹਾਂ, ਲੱਗਦੀਆਂ, ਠੀਕ ਹੈ, ਤੁਹਾਨੂੰ ਪਤਾ ਇਸ ਚੀਜ਼ ਬਾਰੇ।
ਹਾਂਜੀ।
ਮੈਨੂੰ ਸਭ ਤੋਂ ਪਹਿਲਾਂ ਇਹ ਚੀਜ਼ ਚਾਹੀਦੀ ਹੈ, ਜਿਹੜੇ ਨਿੱਕੇ ਮੋਟੇ ਗੰਦ ਪਹਿਲਾਂ ਉਹ ਕੱਢ ਲਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ।
ਤੇ ਸਭ ਤੋਂ ਪਹਿਲਾਂ ਆਪਾਂ ਜਿਹੜਾ ਨਸ਼ੇ ਦਾ ਕੋਹੜ ਵੱਢੀਏ, ਸਰਕਾਰ ਨੂੰ ਵੀ ਪਤਾ ਲੱਗੇ ਕਿ ਅਸੀਂ ਕੰਮ ਕਰ ਰਹੇ ਹਾਂ, ਤੇ ਇਮਾਨਦਾਰੀ ਨਾਲ ਕੰਮ ਕਰਨਾ ਜਦੋਂ ਤੱਕ ਮੇਰੇ ਅੰਡਰ ਹੋ।
ਠੀਕ ਹੈ ਜੀ। ਹਾਂਜੀ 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 ਹਾਂਜੀ। ਹਾਂਜੀ।
ਮੈਂ ਮਹੀਨਾ ਰਹਿਣਾ, ਮੈਂ 6 ਮਹੀਨੇ ਰਹਿਣਾ, ਮੈਂ ਸਾਲ ਰਹਿਣਾ, ਕਿ ਮੇਰੀ ਪਰਸੋਂ ਬਦਲੀ ਹੋ ਜਾਣੀ, ਮੈਨੂੰ ਨਹੀਂ ਪਤਾ, ਪਰ ਮੇਰੇ ਸਟੈਂਡ ਸਖਤ ਰਹਿਣਗੇ।
ਠੀਕ ਹੈ ਸਰ। ਹਾਂਜੀ। ਠੀਕ ਹੈ ਜੀ।
ਮੈਨੂੰ ਸਭ ਤੋਂ ਪਹਿਲਾਂ ਇਹ ਚੀਜ਼ ਚਾਹੀਦੀ ਹੈ, ਇੱਕ ਇਲਾਕੇ ਦੇ ਵਿੱਚੋਂ ਮੈਨੂੰ ਉਹ ਨਸ਼ੇੜੀ ਲੱਭ ਕੇ ਲਿਆ ਕੇ ਦਿਓ ਜਿਹੜਾ ਸਿੰਥੈਟਿਕ ਨਸ਼ਾ, ਤੁਹਾਨੂੰ ਪਤਾ ਹੋਊਗਾ ਕਿਉਂਕਿ ਤੁਰਦੇ ਫਿਰਦੇ ਆਮ ਗਲੀਆਂ ਸੜਕਾਂ ਤੇ ਮਿਲਦੇ ਆ, ਪਰ ਆਪਾਂ ਹਾਂ, ਮੁਲਾਜ਼ਮ ਇਸ ਗੱਲੋਂ ਡਰਦਾ, ਮੁਲਾਜ਼ਮ ਕਹਿੰਦਾ ਇਹਨੂੰ ਮਰੇ ਸੱਪ ਨੂੰ ਕੀ ਕਰਨਾ ਗਲ ਪਾ ਕੇ, ਲੈ ਕੇ ਜਾਵਾਂਗੇ ਉੱਥੇ ਜਾਣੂ ਨਸ਼ਾ ਦੇਣਾ ਪਊਗਾ ਥਾਣੇ ਦੇ ਵਿੱਚ, ਜਾਂ ਇਹ ਮਰ ਜਾਊਗਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ, ਫਿਰਦੇ ਤਾਂ ਸੜਕਾਂ ਦੇ ਨਸ਼ੇ ਕਰਕੇ ਜੀ। ਹਾਂਜੀ। ਹਾਂਜੀ। ਹਾਂਜੀ।
ਠੀਕ ਹੈ, ਦੇਖੋ ਮਰਨਾ ਉਹਨੇ ਹੈਗਾ,
ਮਰ ਤਾਂ ਜਾਣਾ ਹੀ ਹੈ ਜੀ, ਹੋਰ 6, ਹਾਂ, ਹੋਰ 6 ਮਹੀਨਿਆਂ ਨੂੰ ਮਰ ਜੂ ਜੀ।
ਮਾਰੋ ਨੇ ਜਾਣਾ ਹੈ, ਕਿਉਂ ਨਾ ਅਸੀਂ ਕੋਸ਼ਿਸ਼ ਕਰੀਏ, ਨਾਲੇ ਤਾਂ ਨਸ਼ੇ ਨੂੰ ਜੜ੍ਹ ਤੋਂ ਖਤਮ ਕਰੀਏ, ਨਾਲੇ ਕਿਸੇ ਦੇ ਪੁੱਤ ਤਾਂ ਬਚਾਈਏ ਨਾ, ਕਿਸੇ ਦੇ ਭੈਣ ਭਰਾ, ਕਿਸੇ ਦੇ ਮਾਂ ਪਿਓ ਤਾਂ ਬਚਾਈਏ ਨਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਠੀਕ ਹੈ, ਮੇਰੇ ਨਾਲ ਇਮਾਨਦਾਰੀ ਨਾਲ ਕੰਮ ਕਰਨਾ।
ਠੀਕ ਹੈ ਜੀ।
ਇੱਕ ਬੰਦਾ ਮੈਨੂੰ ਹੁਣੇ 1 ਘੰਟੇ ਦੇ ਵਿੱਚ, ਇਸ ਗੱਲ ਦਾ ਖਾਸ ਖਿਆਲ ਰੱਖਣਾ, 1 ਘੰਟੇ ਦੇ ਵਿੱਚ ਵਿੱਚ ਮੈਨੂੰ ਕੋਈ ਬੰਦਾ ਫੜ ਕੇ ਲਿਆ ਦੇ, ਜਿਹੜਾ ਬੰਦਾ ਤੁਹਾਨੂੰ ਲੱਗਦਾ ਹੋਵੇ, ਤੁਹਾਨੂੰ ਪਤਾ ਹੋਵੇ, ਜਾਂ ਜਿਹੜਾ ਬੰਦਾ ਸਵੇਰ ਦੁਪਹਿਰੇ ਸ਼ਾਮ ਜਾਂ ਸਵੇਰ ਸ਼ਾਮ ਜਿਹੜਾ ਟੀਕਾ ਲਾਏ ਬਿਨਾਂ ਸਾਰਦਾ ਨਹੀਂ, ਜਾਂ ਜਿਹੜਾ ਨਸ਼ਾ ਕਰੇ ਬਿਨਾਂ ਸਾਰਦਾ ਨਹੀਂ, ਉਹ ਬੰਦਾ ਚਾਹੀਦਾ ਜਿਹੜਾ ਇਸ ਹਲਕੇ ਦੇ ਵਿੱਚ ਮੇਨ ਸਪਲਾਈ ਦੇਣ ਵਾਲੇ ਬੰਦੇ ਨੂੰ ਜਾਣਦਾ ਹੋਵੇ।
ਹਾਂ ਸਰ, ਠੀਕ ਹੈ ਜੀ। ਹਾਂਜੀ। ਠੀਕ ਹੈ ਸਰ। ਠੀਕ ਹੈ ਜੀ।
ਆਪਣੀ ਅੱਖ ਬਹੁਤ ਪਾਰਖੂ ਹੁੰਦੀ ਹੈ, ਤੁਸੀਂ ਪੁਰਾਣੇ ਹੋ, ਤੁਹਾਡੀ ਨਿਗਾਹ 'ਚ ਬਹੁਤ ਕੁਝ ਹੋਊਗਾ।
ਹਾਂਜੀ। ਠੀਕ ਹੈ ਜੀ।
ਡਿਊਟੀ ਕਰਦਿਆਂ ਬੰਦਾ 100 ਚੀਜ਼ਾਂ ਤੋਂ ਡਰਦਾ, ਮੇਰੇ ਬੱਚੇ ਹੈ, ਮੇਰੀ ਤਨਖਾਹ ਹੈ, ਮੈਂ ਪਰਿਵਾਰ ਪਾਲਣਾ।
ਹਾਂਜੀ। ਹਾਂਜੀ।
ਪਰ ਜਿਨ੍ਹਾਂ ਦੇ ਬੱਚੇ ਮਰ ਰਹੇ ਆ ਨਾ ਨਸ਼ਿਆਂ ਦੇ ਨਾਲ,
ਹਾਂਜੀ, ਬਹੁਤ ਮਰਦੇ ਆ ਜੀ, ਮਹੀਨੇ 'ਚ 4-5 ਮਰ ਜਾਂਦੇ ਆ ਜੀ।
ਉਹਨਾਂ ਦੇ ਵੀ ਪਰਿਵਾਰ ਹੈ, ਉਹਨਾਂ ਨੂੰ ਵੀ ਮਾਂ ਪਿਓ ਨੇ ਜੰਮਿਆ, ਤਾਂ ਮਾਂ ਪਿਓ ਦੀ ਇੱਕ ਸੋਚ ਹੈ ਕਿ ਸਾਡੇ ਵੀ ਬੱਚੇ ਕਦੇ ਚੰਗੇ ਇਨਸਾਨ ਬਣਨ।
ਹਾਂਜੀ। ਹਾਂਜੀ।
ਤੇ ਆਪਾਂ ਉਹ ਚੀਜ਼ਾਂ ਕਰਨੀਆਂ ਕਿਉਂਕਿ ਆਪਾਂ ਨੂੰ ਇਹ ਵਰਦੀ ਇਸੇ ਚੀਜ਼ ਵਾਸਤੇ ਦਿੱਤੀ ਗਈ ਹੈ।
ਠੀਕ ਹੈ ਸਰ।
ਠੀਕ ਹੈ, 1 ਘੰਟੇ ਦੇ ਵਿੱਚ ਵਿੱਚ ਮੈਨੂੰ ਪਤਾ ਲੱਗ ਜਾਣਾ।
ਹਾਂਜੀ।
1 ਘੰਟੇ 'ਚ ਮੈਨੂੰ ਇੱਕ ਉਹ ਬੰਦਾ ਲਿਆ ਦੇ ਕਿ ਜਿਹੜਾ ਬੰਦਾ ਨਸ਼ੇ ਬਿਨਾਂ ਸਾਰਦਾ ਨਾ ਹੋਵੇ ਤੇ ਜਿਹੜਾ ਘੱਟੋ ਘੱਟ ਕੁਝ ਸਾਲ ਪੁਰਾਣਾ ਨਸ਼ੇੜੀ ਹੋਵੇ, ਉਹਨੂੰ ਸਾਰੇ ਰਾਹ ਪਤਾ ਹੋਣਗੇ, ਸਾਰੇ ਬੰਦੇ ਪਤਾ ਹੋਣਗੇ।
ਹਾਂਜੀ।
ਫਿਰ ਮੈਂ ਤੈਨੂੰ ਦੱਸੂ ਕਿ ਆਪਾਂ ਇੱਥੋਂ ਸਭ ਤੋਂ ਵੱਡੀ ਮੱਛੀ ਫੜਨੀ ਕਿਵੇਂ।
ਉਹ ਜਨਾਬ ਛੱਡੋ ਖੜਾ, ਉਹ ਮਰੇ ਸੱਪ ਨੂੰ ਗਲ ਪਾਉਣਾ, ਇੱਥੇ ਮਰ ਗਿਆ ਹਵਾਲਾਤ 'ਚ, ਮੁੜ ਕੇ ਪਬਲਿਕ ਨਾਅਰੇ ਲਾਉਣ ਲੱਗ ਪੈਂਦੀ ਹੈ, ਧਰਨੇ ਦੇਣ ਲੱਗ ਪੈਂਦੀ ਹੈ ਜੀ।
ਆਪਾਂ ਪਬਲਿਕ ਵਾਸਤੇ ਹੀ ਕਰ ਰਹੇ ਹਾਂ ਪਰਮਜੀਤ, ਲੋਕਾਂ ਦੇ ਬੱਚੇ ਬਚਾਉਣ ਵਾਸਤੇ ਕਰ ਰਹੇ ਹਾਂ, ਜਾਂ ਕੋਈ ਹੋਰ ਡਰ ਹੈ?
ਹਾਂਜੀ। ਪਰ ਦੁਨੀਆ ਨਹੀਂ ਸਮਝਦੀ ਜੀ ਇਸ ਗੱਲ ਨੂੰ।
ਦੁਨੀਆ ਆਪਾਂ ਸਮਝਾ ਲਾਂਗੇ, ਇੱਕ ਤਰੀਕਾ ਹੋਣਾ ਚਾਹੀਦਾ ਸਮਝਾਉਣ ਦਾ। ਪਰ ਮੈਨੂੰ ਇੱਕ ਗੱਲ ਦੱਸ ਦਿਓ, ਤੁਹਾਨੂੰ ਕਿਸੇ ਕਿਸਮ ਦਾ ਕੋਈ ਡਰ ਤਾਂ ਨਹੀਂ ਕਿਸੇ ਨਸ਼ਾ ਤਸਕਰ ਤੋਂ, ਕਿਸੇ ਲੀਡਰ ਤੋਂ?
ਨਾ ਜੀ, ਮੈਨੂੰ ਤਾਂ ਨਾ ਹੀ ਮੈਨੂੰ ਤਾਂ ਕਾਹਦਾ ਡਰ ਹੋਣਾ ਜੀ।
ਹੈ ਨਹੀਂ?
ਹਾਂਜੀ।
ਬਸ ਫਿਰ ਜਿਹੜੀ ਗੱਲ ਮੈਂ ਆਖੀ ਹੈ ਉਹ ਤੇ ਅਮਲ ਕਰੋ। ਮੈਨੂੰ 1 ਘੰਟੇ ਦੇ ਵਿੱਚ ਇੱਕ ਬੰਦਾ ਲਿਆ ਕੇ ਦਿਓ, ਅੱਜ ਸ਼ਾਮ ਤੱਕ ਮੈਂ ਕੋਈ ਨਾ ਕੋਈ ਵੱਡੀ ਮੱਛੀ ਫੜਨੀ ਹੈ।
ਠੀਕ ਹੈ ਜਨਾਬ।
ਗੌਰ ਕਰੋ ਇਸ ਗੱਲ ਤੇ, ਠੀਕ ਹੈ?
ਠੀਕ ਹੈ ਜੀ।
ਮੈਂ ਉਹਨੇ ਇੱਕ ਦੋ ਕੰਮ ਹੈ ਕਰਨ ਵਾਲੇ, ਮੈਂ ਦੇਖ ਲਿਆ ਇਹਨਾਂ ਨੂੰ, ਤੇ ਬਸ ਲਿਆ ਕੇ ਦਿਓ ਕਿ ਬੰਦਾ ਉਹ ਹੋਵੇ, ਮੈਨੂੰ ਪਤਾ ਲੱਗੇ ਕਿ ਪਰਮਜੀਤ ਨੇ ਫੜ ਕੇ ਲਿਆਂਦਾ, ਉਸ ਤੋਂ ਅਗਲਾ ਕੰਮ ਮੈਂ ਕਰੂੰ।
ਚਲੋ ਠੀਕ ਹੈ ਜਨਾਬ।
ਜਾਓ।
ਕਿੱਥੇ ਜੱਬ ਪਾਇਆ, ਕੋਕਰਾ ਸੱਪ ਲਿਆ ਕੇ ਬਾਤਾ, ਪਤਾ ਨਹੀਂ ਕਦੋਂ ਬਦਲੀ ਹੋਊਗੀ ਇਹਦੀ, ਬਦਲੀ ਹੋਊਗੀ ਫੇਰ ਖਹਿੜਾ ਛੁੱਟੂ ਇੱਥੋਂ। ਚੱਲ ਚੱਲ ਸਾਲੇ, ਚਿੱਟਾ ਵੇਚ ਵੇਚ ਘਰਾਂ ਦੇ ਘਰ ਬਰਬਾਦ ਕਰਤੇ ਇਹਨਾਂ ਨੇ।
ਓ ਯਾਰ ਬਾਈ ਕੀ ਗਲਤੀ ਹੋਈ ਯਾਰ ਬਾਈ, ਯਾਰ ਯਾਰ ਬਾਈ, ਓ ਬਾਈ ਯਾਰ ਕੀ ਗਲਤੀ ਹੋਈ ਹੈ ਬਾਈ?
ਚੱਲ ਚੱਲ ਇੱਧਰ ਕਰ,
ਓ ਬਾਈ, ਬਾਈ, ਓ ਬਾਈ ਕੀ ਗਲਤੀ ਹੋਈ ਆ? ਓ ਬਾਈ, ਓ ਬਾਈ, ਓ ਬਾਈ ਮੇਰੇ ਤੋਂ ਕੀ ਬਾਈ, ਓ ਬਾਈ, ਬਾਈ, ਬਾਈ ਮੇਰੇ ਤੋਂ ਗਲਤੀ ਕੀ ਹੋਈ ਹੈ ਬਾਈ ਯਾਰ?
ਚੱਲ ਚੱਲ, ਟੀਕੇ ਲਾ ਲਾ ਘਰਾਂ ਦੇ ਘਰ ਤੇ। ਚੱਲ ਚੱਲ ਕਰ, ਚੱਲ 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 ਚੱਲ, ਖੜਾ ਖੜਾ, ਖੜਾ ਕੇ ਖੜਾ
ਓ ਬਾਈ, ਮੈਂ ਬਾਈ, ਓ ਬਾਈ ਕੀ ਗੱਲ ਆ ਯਾਰ? ਓ ਬਾਈ ਗਲਤੀ, ਓ ਬਾਈ
ਕੀ ਗੱਲ ਆ ਓਏ?
ਖੜਾ
ਗਲਤੀ ਹੋਈ ਆ
ਓਏ
ਖੜਾ ਖੜਾ,
ਓ ਬਾਈ ਯਾਰ।
ਖੜਾ ਹੋ।
ਪੈਰਾਂ ਤੇ ਖੜਾ ਤੇ
ਇਹਦੇ ਮਾਰ ਗਿਆ ਨਹੀਂ ਚਾਰ ਚਪੇੜਾਂ?
ਮਾਰੀਆਂ ਜੀ ਇਹਦੇ।
ਮੈਂ ਕੀ ਕੀਤਾ ਜੀ? ਮੈਂ ਕੀ ਕੀਤਾ?
ਐਕਸ਼ਨ ਨਹੀਂ ਕਰਨੇ, ਸਿੱਧਾ ਖੜ, ਬੰਦੇ ਦਾ ਪੁੱਤ ਬਣ ਕੇ ਖੜ। ਪਰਮਜੀਤ ਇੱਧਰ ਲੈ ਆਣੋ ਮੇਰੇ ਕੋਲ, ਇੱਧਰ ਲੈ, ਇੱਥੇ ਲੈ ਆਣ।
ਹਾਂਜੀ। ਚੱਲ ਉਧਰ।
ਬਿਠਾ ਦੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਿਠਾ ਦੇ, ਕੋਈ ਨਹੀਂ, ਕੋਈ ਨਹੀਂ, ਬਿਠਾ ਦੇ, ਬਿਠਾ ਦੇ।
ਬਹਿ ਜਾ, ਬਹਿ ਜਾ, ਬਹਿ ਜਾ। ਬਹਿ ਜਾ। ਸੱਚੀ ਸੱਚੀ ਗੱਲ ਦੱਸਦੀ, ਨਹੀਂ ਪੈਣਗੀਆਂ।
ਮੇਰੇ ਤੋਂ ਕੀ ਗਲਤੀ ਹੋਈ ਹੈ ਜੀ?
ਗਲਤੀ ਕੋਈ ਨਹੀਂ। ਨਸ਼ਾ ਕੀ ਕਰਦਾ?
ਕੁਛ ਨਹੀਂ ਜੀ, ਕੀ ਕਰਨਾ ਜੀ?
ਹੁਣ ਨਸ਼ਾ ਨਹੀਂ ਕੀਤਾ?
ਨਹੀਂ ਜੀ, ਮੈਂ ਕਿੱਥੋਂ ਕਰਦਾ ਜੀ?
ਪਰਮਜੀਤ, ਖੜਾ ਕਰਕੇ ਤਲਾਸ਼ੀ ਲੈ, ਇਹਦੇ ਕੋਲ ਹੈ ਕੁਛ?
ਹਾਂਜੀ। ਖੜਾ ਹੋ, ਖੜਾ ਹੋ,
ਖੜਾ ਹੋ,
ਖੜਾ ਹੋ।
ਖੜਾ ਹੋ, ਖੜਾ ਖੜਾ ਹੋ, ਇੱਕ ਵਾਰੀ ਤਲਾਸ਼ੀ ਲੈ, ਕੋਈ ਪੈਸਾ ਟਕਾ, ਕੋਈ ਹੋਰ ਕੁਛ।
ਕੁਛ ਨਹੀਂ ਜੀ, ਕੁਛ ਨਹੀਂ ਬਾਈ।
ਆ ਕੀ, ਆ ਕੀ ਆ ਆਹਾ?
ਆ ਕੀ ਹੋਏ? ਉਹ ਤੇਰਾ ਬੇੜਾ ਬਹਿ ਜੇ ਤੇਰਾ, ਓਏ ਜੇਬ 'ਚ ਹੀ ਲਈ ਫਿਰਦਾ।
ਨਹੀਂ ਤਾਂ ਜਵਾਕਾਂ ਦੀ ਹੈ ਜੀ।
ਜਵਾਕ ਦੁੱਧ ਪੀਂਦੇ ਇਹਦੇ ਨਾਲ?
ਖੜ, ਸਿੱਧਾ ਖੜ।
ਕਿੱਥੋਂ ਲਿਆਇਆ ਇਹ? ਕਿੱਥੋਂ ਲਿਆਇਆ? ਪਰਮਜੀਤ, ਪਹਿਲਾਂ ਉਸ ਮੈਡੀਕਲ ਵਾਲੇ ਦਾ ਨਾਮ ਪੁੱਛੋ, ਉਸ ਦੁਕਾਨਦਾਰ ਦਾ ਨਾਮ ਪੁੱਛੋ ਜਿਹਦੇ ਕੋਲ ਆ ਚੀਜ਼ ਲੈਂਦੇ ਆ।
ਹਾਂਜੀ। ਠੀਕ। ਦੱਸ ਓਏ, ਕਿਤੋਂ ਲਈ ਆ? ਨਹੀਂ ਤੇਰੇ ਪੈਣਗੀਆਂ।
ਕਿਤੋਂ ਨਹੀਂ ਜੀ।
ਤੇ ਫਿਰ ਕਿੱਥੋਂ ਆ ਗਈ ਇਹ ਤੇਰੇ ਜੇਬ 'ਚ?
ਬੰਦੇ ਦਾ ਪੁੱਤ ਬਣ ਕੇ ਦੱਸ ਦੇ, ਮੈਂ ਸਭ ਕੁਝ ਪੁੱਛਣਾ।
ਨਹੀਂ ਜੀ, ਉੱਥੇ ਉਹ ਮੁੰਡੇ ਤੋਂ ਫੜ ਲਈ ਸੀਗੀ ਜੀ।
ਆਹ ਮੁੰਡੇ ਤੋਂ ਨਵੀਂ ਸਿਰੰਜ ਆ ਇਹ। ਆ ਦੇਖ, ਮੈਂ ਜਵਾਕ ਨਹੀਂਗਾ, ਕੱਚੀਆਂ ਗੋਲੀਆਂ ਨਹੀਂ ਖੇਡਦਾ।
ਦੱਸ ਦੇ ਸਹੀ ਸਹੀ ਦੱਸ ਦੇ, ਤੇਰਾ ਖਹਿੜਾ ਛੁੱਟ ਜੂ, ਤੇਰਾ ਖਹਿੜਾ ਸਰਦਾਰ ਜੀ ਤੋਂ ਛੁਡਾ ਦੂੰਗਾ ਮੈਂ, ਨਵੇਂ ਆਏ ਆ। ਦੱਸ ਦੇ ਤੂੰ, ਤੇਰਾ ਖਹਿੜਾ ਛੁਡਾ ਦਿਆਂਗੇ।
ਨਹੀਂ, ਦੱਸਤਾ ਜੀ ਮੁੰਡੇ ਤੋਂ ਫੜੀ ਸੀ ਜੀ।
ਜੇ ਸੱਚੀ ਗੱਲ ਦੱਸ ਦੇਗਾ, ਤੇਰਾ ਖਹਿੜਾ ਛੁਡਾ ਦੂੰ ਮੈਂ।
ਬੈਠ ਤੇ ਬੈਠ ਇੱਥੇ, ਬੈਠ ਇੱਥੇ।
ਬਹਿ ਜਾ ਇੱਥੇ, ਬਹਿ ਜਾ।
ਪਾਣੀ ਪੀਣਾ?
ਨਹੀਂ।
ਪਾਣੀ ਪੀਣਾ ਤਾਂ ਪਿਆ ਦੇਣਾ।
ਪਾਣੀ ਪੀਣਾ? ਰਵੀ ਪੁੱਤ, ਪਾਣੀ ਦੇ ਗਲਾਸ ਇਹਨੂੰ। ਪਰਮਜੀਤ, ਇੱਧਰ ਆ ਜਾਓ ਤੁਸੀਂ, ਇੱਥੇ ਆ ਜਾਓ, ਇੱਥੇ ਆ ਜਾਓ, ਮੈਨੂੰ ਗੱਲ ਕਰਨ ਦਿਓ ਇਹਦੇ ਨਾਲ। ਇੱਥੇ ਆਓ, ਹੱਥ ਥੱਲੇ ਕਰ। ਕੀ ਨਸ਼ਾ ਕਰਦਾ ਹੁੰਦਾ?
ਕੁਛ ਨਹੀਂ ਕਰਦਾ ਜੀ।
ਅਜੇ ਵੀ ਨਹੀਂ ਮੰਨਦਾ, ਜੇਬ ਚੋਂ ਸਿਰਿੰਜ ਨਿਕਲੀ ਆ।
ਮੈਂ ਤੈਨੂੰ ਕੀ ਨਸ਼ਾ ਕਰਦਾ ਦੁਬਾਰੇ ਤਾਂ ਪੁੱਛਿਆ ਵੀ ਆਹ ਤੇਰੀ ਜੇਬ ਚੋਂ ਨਿਕਲੀ ਆ ਨਾ। ਪਰਮਜੀਤ, ਹੋਰ ਦੇਖ, ਇਹਦੀ ਜੇਬ 'ਚ ਕੋਈ ਬਿੱਟ ਬੁੱਟ ਤਾਂ ਹੈ ਨਹੀਂ?
ਖੜੋ।
ਨਹੀਂ, ਹੈ ਨਹੀਂ।
ਖੜਾ ਹੋ ਇੱਕ ਵਾਰੀ।
ਖੜਾ।
ਓਏ ਖੜਾ ਹੋ,
ਹੈ ਨਹੀਂ ਜੀ।
ਆ।
ਸਾਰੀ ਤਲਾਸ਼ੀ ਕਰ। ਲਾ ਲਿਆ ਹੋਊਗਾ ਨੇ ਕੰਜਰ ਨੇ, ਦਿੰਦੇ ਕਿੰਨਾ ਕੁ ਅੱਜ ਕੱਲ?
ਹੈ ਨਹੀਂ ਬਾਈ।
ਹੈ ਨਹੀਂ?
ਹੈ ਨਹੀਂ, ਹੈ ਨਹੀਂ ਜੀ। ਆ ਸਿਰਿੰਜ, ਬਹਿ ਜਾ, ਬਹਿ ਜਾ, ਬਹਿ ਜਾ।
ਕੋਈ ਨਹੀਂ, ਬਿਠਾ ਇਹਨੂੰ, ਬਿਠਾ, ਬਿਠਾ ਇਹਨੂੰ, ਕੋਈ ਗੱਲ ਨੀ। ਰਵੀ, ਪਾਣੀ ਦੇ ਪੁੱਤ ਨੂੰ। ਪੀਲਾ ਪੀਲਾ, ਡਰਨ ਦੀ ਲੋੜ ਨਹੀਂ, ਪੀਲਾ।
ਪੀਲਾ ਪੀਲਾ ਪਾਣੀ ਪੀਲਾ ਚੱਜ ਨਾਲ।
ਕਿਹੜੀ ਤੇਰੀ ਉਮਰ ਹੈ ਕੰਜਰਾ?
ਉਹ ਪੀਲਾ ਪਾਣੀ ਦਾ ਪੀਲਾ।
ਪੀਲਾ ਪੀਲਾ।
ਕਿੰਨੀ ਉਮਰ ਹੈ?
25 ਸਾਲ ਹੈ ਜੀ।
ਕਦੋਂ ਦਾ ਲਾਉਣਾ ਟੀਕੇ?
ਗਲਤੀ ਹੋ ਗਈ।
ਉਹ ਗਲਤੀ ਨਹੀਂ ਪੁੱਛੀ ਮੈਂ ਤੈਨੂੰ ਇਹ ਪੁੱਛਿਆ ਵੀ ਟੀਕੇ ਕਦੋਂ ਦਾ ਲਾਉਣਾ ਹੈ?
4-5 ਸਾਲ ਹੋ ਗਏ ਜੀ।
ਹੱਥ ਇੱਥੇ ਰਹਿੰਦੇ ਤੇਰੇ?
ਹੱਥਾਂ ਤੇ ਲਾ ਲਾ ਕੇ ਨਾੜਾਂ ਖਤਮ ਕਰਤੀਆਂ ਜੀ ਇਹਨਾਂ ਨੇ।
ਪਾਸੇ ਜਾਂਦੇ
ਹਾਲ ਵੇਖ ਕੰਜਰ ਨੇ ਕੀ ਕੀਤਾ, ਵੇਖ ਕੀ ਕਿੱਧਰ ਕਿੱਧਰ ਨੂੰ ਵਾਲ ਜਾਂਦੇ, ਕਿੱਧਰ ਨੂੰ ਦਾੜੀ ਜਾਂਦੀ ਇਹਦੀ। ਦੱਸ, ਪਰਿਵਾਰ ਚ ਕੌਣ ਕੌਣ ਹੈ?
ਸਾਰੇ ਆ ਜੀ, ਮਾਂ ਵੀ ਹੈ, ਪਿਓ ਵੀ ਹੈ ਜੀ, ਇੱਕ ਜਵਾਕ ਹੈ ਜੀ।
ਜਵਾਕ ਵੀ ਜੰਮੀ ਬੈਠਾ
ਹਾਂਜੀ।
ਤੇ ਫਿਰ ਘਰ ਵਾਲੀ ਵੀ ਹੈ ਨਾਲ, ਜਵਾਕ ਕਿਹੜਾ ਉੱਤੋਂ ਡਿੱਗਿਆ?
ਹਾਂਜੀ।
ਤੇ ਕੀ ਭਵਿੱਖ ਉਹਨਾਂ ਦਾ, ਕੀ ਤੇਰੇ ਤੋਂ ਉਮੀਦ ਰੱਖ ਲੈਣਗੇ ਉਹ? ਕਿੰਨੇ ਸਾਲ ਹੋਏ ਵਿਆਹ ਨੂੰ?
ਕਰ ਵਿਆਹ ਨੂੰ ਤਾਂ 6 ਸਾਲ ਹੋਏ ਜੀ।
ਵਿਆਹ ਤੋਂ ਬਾਅਦ ਲੱਗਿਆ?
ਹਾਂਜੀ।
ਤੈਨੂੰ ਸ਼ਰਮ ਨਹੀਂ ਆਈ ਮਾੜੀ ਬੁੱਢੀ ਕੰਜਰਾ? ਵਿਆਹ ਤੋਂ ਬਾਅਦ ਤਾਂ ਲੋਕ ਸੁਧਰਦੇ ਆ, ਤੂੰ ਵਿਗੜਿਆ ਵਿਆਹ ਤੋਂ ਬਾਅਦ।
ਗਲਤੀ ਹੋ ਗਈ ਜੀ।
ਇਹ ਤਾਂ ਗਲਤੀ 5 ਸਾਲਾਂ ਦਾ ਕਰੀ ਜਾਂਦਾ, ਤੇਰੇ ਮੂੰਹੋਂ ਦੱਸਣਾ ਹੈ। ਹੋ ਸਕਦਾ ਪਹਿਲਾਂ ਤਾਂ ਲਾਉਂਦਾ ਹੋਵੇ, ਇੱਥੇ 4-5 ਸਾਲ ਮੰਨਦਾ ਹੋਵੇ। ਇਹ ਪਹਿਲੇ ਦਿਨ ਹੋਈ ਹੈ ਕਿਤੇ ਤੇਰਾ ਹਾਲਾਤ ਵੇਖ ਕੇ ਪਾਣੀ ਨਹੀਂ ਪੀਤਾ ਗਿਆ ਤੇਰੇ ਕੋਲੋਂ। ਮੇਰੀ ਗੱਲ ਸੁਣੋ, ਪਿਆਰ ਨਾਲ ਗੱਲ ਸੁਣ ਮੇਰੀ, ਹੱਥ ਥੱਲੇ ਕਰ ਲਾ, ਹੱਥ ਥੱਲੇ ਕਰ ਲਾ।
ਹਾਂ
ਮੇਰੀ ਗੱਲ ਸੁਣ ਲੈ ਸਾਫ਼ ਸ਼ਬਦਾਂ 'ਚ, ਮੇਰੇ ਵੱਲ ਦੇਖ, ਦੇਖ ਸਕਦਾ?
ਹਾਂ ਹਾਂਜੀ।
ਕਿੰਨੇ ਕੁ ਬੰਦੇ ਜਿਨ੍ਹਾਂ ਕੋਲੋਂ ਸਮਾਨ ਲੈਣਾ ਇਹ ਇਹਦੇ 'ਚ ਭਰਨ ਵਾਲਾ?
ਹਾਂ ਮੈਂ
ਕਿੰਨੇ? ਸੱਚ ਦੱਸਣਾ, ਸੱਚ ਦੱਸਣਾ। ਇੱਕ ਮੇਰੀ ਇੱਕ ਗੱਲ ਧਿਆਨ ਰੱਖੀ ਵੀ ਮੈਂ ਮਾਰ ਮਾਰ ਕੇ ਜਾਨ ਕੱਢ ਦਿੰਦਾ ਹੁੰਦਾ, ਠੀਕ ਹੈ?
ਨਹੀਂ ਨਹੀਂ ਜੀ।
ਮੈਨੂੰ ਨਹੀਂ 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 ਚਾਹੀਦੀ, ਨਹੀਂ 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 ਚਾਹੀਦੀ।
ਜੇ
ਮੈਂ ਤੈਨੂੰ ਜਿਹੜੀ ਗੱਲ ਪੁੱਛ ਰਿਹਾ ਉਹਦਾ ਜਵਾਬ ਦੇ।
ਹਾਂਜੀ।
ਕਿੰਨੇ ਕੁ ਬੰਦਿਆਂ ਨੂੰ ਜਾਣਦਾ ਜਿਹੜੇ ਇਹਦੇ 'ਚ ਭਰਨ ਵਾਲਾ ਸਮਾਨ ਸਪਲਾਈ ਕਰਦੇ?
4-5 ਜਣੇ ਆ ਜੀ। ਚਾਰ ਪੰਜ
4-5 ਜਾਣੇ ਹਲਕੇ ਦੇ ਵਿੱਚ, ਇਲਾਕੇ ਦੇ ਵਿੱਚ ਸਪਲਾਈ ਕਰਨ ਵਾਲੇ ਕਿ ਜਿਹੜੇ ਸੜਕਾਂ ਤੇ ਫੜਾ ਜਾਂਦੇ ਉਹ?
ਸੜਕਾਂ ਵਾਲੇ ਆ ਜੀ ਤਿੰਨ ਕੁ ਜੀ, ਦੂਜੇ ਵੱਡੇ ਜਿਹੜੇ ਸਪਲਾਈ ਜਾਂਦੇ।
ਦੋ ਵੱਡੀ ਸਪਲਾਈ ਵਾਲੇ ਆ।
ਹਾਂਜੀ।
ਜਾਣਦਾ ਸਭ?
ਮੈਨੂੰ ਨਾ ਜੀ, ਮੈਨੂੰ ਮਰਾ ਨਾ ਦਿਓ ਜੀ, ਮੈਨੂੰ ਮਾਰ ਦੇਣਗੇ ਉਹ ਜੀ, ਮੈਨੂੰ ਮਾਰ ਦੇਣਗੇ ਜੀ।
ਉਹ ਤੈਨੂੰ ਕੁਛ ਨਹੀਂ ਆਂਦੇ, ਗੱਲ ਸੁਣਾ।
ਬੰਬ ਹੈ ਉਹਨਾਂ ਕੋਲੇ,
ਨਾ ਜੀ, ਮੈਨੂੰ ਮਾਰ ਦੇਣਗੇ, ਮੇਰਾ ਹੱਥ ਜੋੜ ਕੇ ਬੇਨਤੀ, ਮਾਰ ਦੇਣਗੇ ਜੀ।
ਕਿਉਂ ਮਾਰ ਦੇਣਗੇ?
ਨਹੀਂ ਜੀ, ਉਹ ਬਹੁਤ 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 ਕੁੱਤੇ ਬੰਦੇ ਆ, ਮੈਨੂੰ ਮਾਰ ਦੇਣਗੇ ਬਾਈ। ਮੇਰੇ ਤੋਂ ਪੈਸੇ ਤਾਂ ਮਾਰੋ ਮੈਨੂੰ, ਮੈਨੂੰ ਮਾਰ ਦੇਣਗੇ, ਮੈਨੂੰ
ਓਏ
ਪਰਮਜੀਤ ਬਿਠਾ ਇਹਨੂੰ, ਬਿਠਾ ਇਹਨੂੰ, ਬਿਠਾ ਪਰਮਜੀਤ,
ਨਹੀਂ ਜੀ, ਮੈਨੂੰ ਮਾਰ ਦੇਣਗੇ। ਨਾ ਜੀ,
ਬੈਠ ਬੈਠ ਬੈਠ
ਪਰਮਜੀਤ ਬਿਠਾ ਇਹਨੂੰ, ਪਰਮਜੀਤ
ਨਾ ਜੀ, ਮੈਨੂੰ ਨਾ
ਬੈਠ ਤਾਂ।
ਉੱਥੇ ਬੈਠ, ਉੱਥੇ ਬੈਠ, ਉੱਥੇ ਬੈਠ, ਉੱਥੇ ਬੈਠ, ਉੱਥੇ ਬੈਠ।
ਉਹ ਤੈਨੂੰ ਛਡਾ ਦਿਆਂਗੇ, ਤੈਨੂੰ ਕੁਛ ਨਹੀਂ ਆਂਦੇਗੇ, ਉਹ ਤੈਨੂੰ ਕੁਛ ਨਹੀਂ ਆਂਦੇਗੇ। ਰਾਜੀਆਂ ਤੋਂ ਤੂੰ ਕਹਿ ਕੇ ਨਾ ਤੇਰਾ ਖਹਿੜਾ ਛਡਾ ਦਾਂਗੇ।
ਡਰਾਮੇ ਨਹੀਂ ਕਰਨੇ ਮੇਰੇ ਕੋਲੇ, ਮੈਂ ਸਾਰੀਆਂ ਚੀਜ਼ਾਂ ਜਾਣਦਾ ਚੰਗੀ ਤਰ੍ਹਾਂ, ਠੀਕ ਹੈ? ਸਿਰਫ ਤੁਹਾਨੂੰ ਇੱਕ ਆਦਤ, ਇੱਕ ਧੱਤ ਪਈ ਵੀ ਹੁੰਦੀ ਹੈ ਇਸ ਚੀਜ਼ ਦੀ, ਜਿਹੜਾ ਤੁਸੀਂ ਆਹ ਠੋਕ ਲੈਂਦੇ ਹੋ ਤੜਕੇ ਉੱਠਦੇ ਆ ਸਾਰੀ। ਕਿੰਨੇ ਵਾਰੀ ਲਾਉਣਾ, ਕਿੰਨੇ ਵਾਰੀ ਲਾਉਣਾ ਦਿਨ 'ਚ?
ਨਾ, ਮੈਂ ਮਾਰ ਦੋ ਵਾਰੀ ਲਾਉਣਾ, ਦੋ ਤਿੰਨ ਵਾਰੀ।
ਦਿਨ 'ਚ 2 ਵਾਰੀ।
ਹਾਂਜੀ।
ਪੈਸੇ ਕਿੱਥੋਂ ਲਿਆਉਣਾ?
ਪੈਸੇ ਬਸ ਹੈ ਜੀ, ਯਾਰਾਂ ਦੋਸਤਾਂ ਤੋਂ ਲੈ ਲੈਣਾ।
ਯਾਰ ਦੋਸਤ ਇਸ ਕੰਮਾਂ ਤੇ ਪੈਸੇ ਕਿਵੇਂ ਦੇ ਦਿੰਦੇ ਆ? ਕਿੰਨੇ ਕਿੰਨੇ ਦਾ ਲਾ ਜਾਣਾ ਇੱਕ ਦਿਨ 'ਚ?
ਹਜ਼ਾਰ ਕਰਦਾ ਜੀ, 1500, 1000 1500 ਜੀ।
ਕੰਮ ਕੀ ਕਰਦਾ? ਹੁਣ ਕਰਦਾ ਕਿ ਪਹਿਲਾਂ ਕਰਦਾ ਸੀ ਕੰਮ? ਹੁਣ ਤਾਂ ਨਹੀਂ ਕਰਦਾ, ਹੁਣ ਤਾਂ ਚੱਕ ਕੇ ਤਾਂ ਸੜਕ ਤੋਂ ਕਿੱਥੋਂ ਲਿਆਂ? ਸੜਕ ਤੋਂ?
ਇਹ ਸੜਕ ਤੋਂ ਲਿਆਂਦਾ ਜੀ, ਬੱਸ ਸਟੈਂਡ ਤੋਂ।
ਕੋਈ ਲੈ ਕੇ ਨਹੀਂ ਆਉਂਦਾ ਜੀ ਕੰਮ ਤੇ ਜੀ।
ਪੈਸੇ ਕਿੱਥੋਂ ਆਉਂਦੇ ਨੇ?
ਬਾਈ ਜੀ, ਯਾਰਾਂ ਜੂਰਾ ਦੋਸਤਾਂ ਤੋਂ।
ਯਾਰਾਂ ਦੋਸਤਾਂ ਤੋਂ ਨਹੀਂ ਆਉਂਦੇ, ਮੈਨੂੰ ਸਿੱਧੇ ਤਰੀਕੇ ਨਾਲ ਦੱਸ।
ਵੀ ਚੋਰੀ ਚਾਰੀ ਕਰਦਾ।
ਤੇਰਾ ਖਹਿੜਾ ਛੁੱਟ ਜਾਣਾ। ਕੰਮ ਕੀ ਕਰਦਾ?
ਉਹ ਨਹੀਂ ਜੀ, ਦਿਹਾੜੀ ਧੂੜੀ ਜਾਂਦਾ ਜੀ, ਕੋਈ ਲੈ ਕੇ ਨਹੀਂ ਜਾਂਦਾ।
ਤੇ ਲਿਜਾ ਕੇ ਕਰਾਉਣਾ ਕੀ ਹੈ ਤੇਰੇ ਕੋਲੋਂ? ਤੂੰ ਉੱਥੇ ਮਰੇਂਗਾ ਦਿਹਾੜੀ ਗਿਆ। ਪੈਸੇ ਕਿੱਥੋਂ ਆਉਂਦੇ ਮੈਨੂੰ ਸਾਫ਼ ਸ਼ਬਦਾਂ 'ਚ ਦੱਸ, ਪੈਸੇ ਇੰਨੇ ਕਿੱਥੋਂ ਆਉਂਦੇ? 1000 1500 ਰੁਪਈਆ ਕਿੱਥੋਂ ਆਉਂਦੇ?
ਯਾਰ ਦੋਸਤਾਂ ਤੋਂ ਫੜ ਲੈਂਦਾ ਜੀ।
ਯਾਰ ਦੋਸਤ ਨਹੀਂ ਦਿੰਦੇ ਹੁੰਦੇ ਇੰਨੇ, ਮੈਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਨਹੀਂ ਕਰਨੀ। ਹੋਰ ਕੀ ਕਰਦਾ 1000 1500 ਦਾ ਹਰ ਰੋਜ਼ ਇੰਤਜ਼ਾਮ ਕਰਨ ਵਾਸਤੇ ਹੋਰ ਕੀ ਕਰਦਾ? ਮੈਂ ਤੈਨੂੰ ਪੁੱਛਿਆ 1000 1500 ਦਾ ਹਰ ਰੋਜ਼ ਇੰਤਜ਼ਾਮ ਕਿੱਥੋਂ ਕਰਦਾ, ਕੀ ਕਰਦਾ ਉਹਦੇ ਵਾਸਤੇ?
ਸਰ ਪੰਜ ਛੇ ਜਾਣੇ ਆ ਜੀ।
ਪੰਜ ਛੇ ਜਾਣੇ ਕੌਣ ਮਤਲਬ?
ਜਿਹੜੇ ਨਾਲ ਮੇਰੇ ਲਾਉਂਦੇ ਆ ਜੀ।
ਅੱਛਾ।
ਤੇ ਇਕੱਠੇ ਹੋ ਕੇ ਜਾ ਵੜਦੇ ਆ ਜੀ।
ਹਾਂ।
ਮੋਟਰਾਂ ਮੋਟਰਾਂ ਤੇ ਜੀ ਉਹ।
ਮੋਟਰਾਂ ਤੋਂ ਤਾਰਾਂ?
ਹਾਂਜੀ।
ਤਾਰਾਂ ਲਾਉਣੇ ਹੋ?
ਹਾਂਜੀ।
ਟਰਾਂਸਫਾਰਮਰ ਚੋਂ ਤੇਲ ਕੱਢਦੇ ਹੋ?
ਹਾਂਜੀ।
ਕਦੇ ਕਦੇ ਜੱਟ ਦੇ ਡਿੱਕੇ ਨਹੀਂ ਚੜੇ?
ਨਹੀਂ ਜੀ।
ਜੇ ਕਦੇ ਮੋਟਰ ਤੇ ਨਾ ਦਾ ਲੱਗੇ, ਤਾਰਾਂ ਨਾ ਲੈਣ, ਟਰਾਂਸਫਾਰਮ ਚੋਂ ਤੇਲ ਨਾ ਨਿਕਲੇ, ਫਿਰ ਕੀ ਕਰਦੇ ਹੋ?
ਜਿਹੜੀਆਂ ਬੁੜੀਆਂ ਆਉਂਦੀਆਂ ਜਾਂਦੀਆਂ ਨੇ ਉਹਨਾਂ ਨੂੰ।
ਉੱਚੀ ਬੋਲ।
ਜਿਹੜੀਆਂ ਬੁੜੀਆਂ ਜੀ ਆਉਂਦੀਆਂ ਜਾਂਦੀਆਂ ਜੀ, ਕਈ ਵਾਰ ਫਿਰ ਸਵੇਰੇ ਜੀ ਫਰਸ਼ ਫੁਰਸ਼ ਖੋਹ ਲਈਦਾ ਜੀ।
ਕੰਨਾਂ ਵਾਲੀਆਂ ਲਾਹ ਲੈਂਦੇ ਹੈ।
ਉਹ ਮੈਨੂੰ ਨਾ ਕੁਛ ਕਹੋ ਜੀ।
ਤੇ
ਸਿੱਧਾ ਬੈਠਾ ਰਹੀਂ, ਮਾਰ ਕੇ ਚਪੇੜ ਦਾ ਮੈਂ ਤੇਰਾ ਬੂਥਾ ਵਿਗਾੜ ਦੂੰਗਾ। ਮੈਂ ਤੈਨੂੰ ਦੱਸ ਰਿਹਾ ਤਾਂ ਫਿਰ ਸਿੱਧਾ ਬੈਠੀ, ਥੱਲੇ ਦੁਬਾਰਾ ਡਿੱਗਣਾ ਡਰਾਮਾ ਕੀਤਾ ਤਾਂ ਮਾਰ ਦੂੰ ਮੈਂ ਤੈਨੂੰ ਕੁੱਟ ਕੇ।
ਮੈਂ ਦੱਸੀ ਜਾਂਦਾ ਪਰ ਮੈਨੂੰ ਨਾ ਕੁਛ ਕਹੋ ਜੀ।
ਧਿਆਨ ਦੇ ਮੇਰੇ ਵੱਲ, ਧਿਆਨ ਦੇ ਮੇਰੇ ਵੱਲ, ਸਿੱਧਾ ਚੱਕ। ਖਾਣਾ ਕੁਛ?
ਨਹੀਂ ਜੀ।
ਭੁੱਖ ਲੱਗੀ ਹੈ?
ਨਹੀਂ ਨਹੀਂ ਜੀ, ਮੈਨੂੰ ਆ ਲਵਾ ਦਿਓ।
ਭੁੱਖ ਮੇਰੇ ਸਾਹਮਣੇ ਦੁਬਾਰਾ ਨਾਂ ਨਹੀਂ ਲੈਣਾ ਇਹ ਤਾਂ।
ਮੈਂ ਮਰ ਜਾਊਂਗਾ ਜੀ।
ਕੋਈ ਗੱਲ ਨਹੀਂ, ਫਿਰ ਵੀ ਮਰਨਾ ਹੀ ਹੈ। ਤੂੰ ਲਾਉਂਦਾ ਰਿਹਾ ਨਾ ਤਾਂ ਫਿਰ ਵੀ ਮਰਨਾ ਹੀ ਹੈ। ਤੈਨੂੰ ਮੈਂ ਬਚਾਊਂਗਾ, ਮੇਰਾ ਵਾਅਦਾ ਤੇਰੇ ਨਾਲ, ਤੈਨੂੰ ਮੈਂ ਬਚਾਊਂਗਾ। ਮੈਂ ਜਿਹੜੀ ਗੱਲ ਪੁੱਛ ਰਿਹਾ ਉਹਦਾ ਜਵਾਬ ਦੇ। ਜਿਹੜੇ ਦੋ ਬੰਦੇ, ਤਿੰਨ ਬੰਦੇ ਤੂੰ ਕਹਿਣਾ ਕਿ ਸੜਕ ਤੇ ਆ ਕੇ ਬਾਹਰ ਆ ਕੇ ਸਾਨੂੰ ਦੇ ਜਾਂਦੇ ਆ ਹਨਾ ਬੇਟਾਂ ਬੋਟਾਂ ਜੋ ਵੀ ਹੈਗੀਆਂ, ਦੋ ਬੰਦੇ ਘਰੋਂ ਕੰਮ ਕਰਦੇ ਆ?
ਹਾਂਜੀ।
ਇਲਾਕੇ ਦੇ ਸਪਲਾਇਰ ਆ ਉਹ?
ਹਾਂਜੀ, ਪਰ ਮੈਨੂੰ ਨਾਂ ਨਾ ਲਓ ਜੀ।
ਮੇਰੀ ਗੱਲ ਦਾ ਜਵਾਬ ਦੇ, ਕਿਉਂ ਨਾ ਨਾਂ ਲਵਾਂ ਤੇਰਾ?
ਮੈਨੂੰ ਮਾਰ ਦੇਣਗੇ ਜੀ, ਬੰਦੇ ਬਹੁਤ ਭੈੜੇ ਆ ਜੀ, ਮਾਰ ਦੇਣਗੇ ਮੈਨੂੰ ਜੀ।
ਰੱਬ ਨੇੜੇ ਹੁੰਦਾ ਕਿ ਘਸੁੰਨ?
ਜਦੋਂ ਤੁਸੀਂ ਛੱਡਤਾ ਜੀ, ਮੈਨੂੰ ਮਾਰ ਦੇਣਗੇ ਜੀ, ਮੇਰੇ ਪਰਿਵਾਰ ਨੂੰ ਵੀ।
ਜੇ ਤੂੰ ਨਾ ਦੱਸਿਆ ਤੈਨੂੰ ਮੈਂ ਮਾਰ ਦੂੰ।
ਨਾਂ ਕੀ ਹੈ ਉਹਨਾਂ ਦਾ?
ਨਾ, ਮੈਨੂੰ ਮਾਰ ਦੇਣਗੇ ਕਿਉਂ?
ਨਾਂ ਕੀ ਹੈ ਉਹਨਾਂ ਦਾ? ਜਿਹੜੇ ਘਰੋਂ ਦੋ ਦੋ ਕਹਿੰਦਾ ਸਪਲਾਈ ਕਰਦੇ ਆ, ਉਹਨਾਂ ਦੋਨਾਂ ਦੇ ਵਿੱਚੋਂ ਦੋਨੋਂ ਬਰਾਬਰ ਦੇ ਆ ਕਾਰੋਬਾਰੀ, ਬਰਾਬਰ ਦਾ ਕੰਮ ਕਰਦੇ ਆ, ਬਰਾਬਰ ਦਾ ਤਸਕਰੀ ਕਰਦੇ ਆ, ਜਾਂ ਉਹਨਾਂ ਚੋਂ ਵੀ ਵੱਡੇ ਛੋਟੇ ਦਾ ਫਰਕ ਹੈ ਕੋਈ?
ਹਾਂਜੀ। ਇੱਕ ਵੱਡਾ ਜੀ ਉਹਨਾਂ ਚੋਂ ਜੀ।
ਇੱਕ ਦਾ ਕੰਮ ਵੱਡਾ ਹੈ, ਇੱਕ ਦਾ ਕੰਮ ਥੋੜਾ ਘੱਟ ਹੈ।
ਹਾਂਜੀ। ਹਾਂਜੀ।
ਜਿਹੜਾ ਵੱਡਾ ਕੰਮ ਕਰਦਾ ਉਹਦਾ ਨਾਂ ਕੀ ਹੈ? ਜਿਹੜਾ ਵੱਡਾ ਕੰਮ ਕਰਦਾ ਉਹਦਾ ਨਾਂ ਕੀ ਹੈ? ਡਰਾਮੇ ਨਹੀਂ ਕਰਨੇ ਮੇਰੇ ਕੋਲ, ਮੇਰੇ ਕੋਲ ਡਰਾਮੇ ਨਹੀਂ ਕਰਨੇ।
ਮੈਂ ਤਾਂ ਨਾ ਉਹਨੇ ਡਰਾਮਾ ਨਹੀਂ ਜੀ, ਮੈਨੂੰ ਮਾਰ ਦੇਣਗੇ ਜੀ ਮੈਨੂੰ।
ਮੈਂ ਤੈਨੂੰ ਪੁੱਛਿਆ ਜਿਹੜਾ ਵੱਡਾ ਕੰਮ, ਸਭ ਤੋਂ ਵੱਡਾ ਤਸਕਰ, ਉਹਦਾ ਨਾਂ ਕੀ ਹੈ?
ਦੱਤ ਆ ਜੀ, ਦੱਤ, ਦੱਤ ਕਹਿੰਦੇ ਆ ਜੀ ਉਹਨੂੰ।
ਫਿਲਮਾਂ 'ਚੋਂ ਆਇਆ?
ਨਹੀਂ ਜੀ, ਉਹਨੂੰ ਦੱਤ ਹੀ ਕਹਿੰਦੇ ਆ ਜੀ।
ਮੈਂ ਕੌਣ ਆ ਦੱਤ?
ਦੱਤ ਇੱਧਰ ਮਹੱਲੇ 'ਚ ਰਹਿੰਦਾ ਜੀ, ਧੱਕਾ ਬਸਤੀ ਜੀ।
ਧੱਕਾ ਬਸਤੀ ਕਿਹੜੇ ਪਾਸੇ ਹੈ? ਮੈਂ ਤਾਂ ਅੱਜ ਬੈਠਾ
ਇੱਧਰਲੇ ਪਾਸੇ ਆਈ ਸ਼ਬਦੀ ਵਾਲੇ ਪਾਸੇ।
ਸ਼ਬਦੇ ਵਾਲੇ ਪਾਸੇ। ਜਾਣਦੇ ਹੋ?
ਮੇਰਾ ਨਾਂ ਨਾ ਲਓ ਜੀ ਬਾਈ ਜੀ।
ਜਾਣਦੇ ਹੋ ਦੱਤ ਨੂੰ?
ਹਾਂ ਜੀ, ਜਾਣਦੇ ਆ ਜੀ।
ਅੱਜ ਤੱਕ ਫੜਿਆ ਨਹੀਂ ਕਦੇ ਕਿਸੇ ਨੇ ਉਹਨੂੰ?
ਉਹਨੂੰ ਫੜਦੇ ਨਹੀਂ ਜਦੋਂ ਉੱਪਰ ਤੱਕ ਹੱਥ ਜੀ।
ਕਿੱਥੋਂ ਕੁ ਤੱਕ ਉੱਪਰ ਤੱਕ? ਧਰਮਰਾਜ ਤੱਕ
ਉਹਨਾਂ ਨੂੰ ਗਿਫਟ ਗੁਫਟ ਦਿੰਦਾ, ਵੋਟਾਂ ਵੇਲੇ ਮਦਦ ਕਰਦਾ ਜੀ।
ਫੰਡ ਦਿੰਦਾ
ਹਾਂਜੀ।
ਕਾਲੇ ਕੰਮਾਂ 'ਚੋਂ।
ਹਾਂਜੀ।
ਸ਼ਕਲ ਜਾਣਦਾ ਉਹਦੀ?
ਹਾਂ, ਸ਼ਕਲ ਜਾਣਦੇ ਜੀ।
ਹੁਣ ਮੇਰੀ ਗੱਲ ਸੁਣ, ਕੀ ਨਾਮ ਦੱਸਿਆ ਉਹਦਾ ਸਭ ਤੋਂ ਉੱਪਰ ਵਾਲੇ ਦਾ?
ਹਾਂਜੀ।
ਦੱਤ।
ਦੱਤ ਆ ਜੀ।
ਪੰਮਿਆ, ਫੋਨ ਇਹਦੇ ਕੋਲ ਸੀ?
ਹਾਂਜੀ ਹਾਂਜੀ, ਇਹ ਤਲਾਸੀ 'ਚ ਰੱਖਿਆ ਜੀ।
ਨੰਬਰ ਹੈਗਾ ਇਹ 'ਚ?
ਹੈਗਾ ਜੀ।
ਉਹਨੂੰ ਫੋਨ ਲਾ। ਪਤਾ ਕੀ ਕਹਿਣਾ
ਹਾਂਜੀ।
ਉਹਨੂੰ? ਕਹਿਣਾ ਵੀ ਅੱਗੇ ਉਹਦੇ ਕੋਲ ਘਰੋਂ ਲਿਆ ਕਦੇ ਸਮਾਨ ਤੂੰ?
ਹਾਂਜੀ, ਦੋ ਕੁ ਵਾਰੀ ਲਿਆਇਆ ਜੀ।
ਦੇ ਦਿੰਦਾ?
ਹਾਂਜੀ।
ਉਹਨੂੰ ਐਂ ਪੁੱਛ ਵੀ ਕਿੱਥੇ ਹੈ, ਤੇ ਉਹਨੂੰ ਕਹੇ ਵੀ ਮੈਂ ਤੇਰੇ ਕੋਲੋਂ ਸਮਾਨ ਲੈ ਕੇ ਜਾਣਾ। ਜੇ ਕੋਈ ਹੋਰ ਬਹਾਨਾ ਮਾਰਨ ਲੱਗਾ ਵੀ ਬਾਹਰ ਜਿਹੜੇ ਫਿਰਦੇ ਉਹਨਾਂ ਕੋਲੋਂ ਲੈ ਲਾ, ਤੇ ਕਹੇ ਉਹਨਾਂ ਕੋਲ ਸਹੀ ਚੰਗਾ ਨਹੀਂ ਹੁੰਦਾਗਾ।
ਮੈਨੂੰ ਮਾਰ ਦੂਗਾ ਜੀ ਬਾਅਦ ਚੋਂ ਜੀ।
ਸਾਡੀ ਇੱਕ ਡਿਊਟੀ ਹੈ, ਠੀਕ ਹੈ? ਸਰਕਾਰ ਦਾ ਸਖਤ ਨਾਰਾ ਯੁੱਧ ਨਸ਼ੇ ਵਿਰੁੱਧ, ਤੇ ਮੈਂ ਉਦੋਂ ਪਹਿਲਾਂ ਦਾ ਕੰਮ ਕਰੀ ਜਾਂਦਾ। ਫੋਨ ਫੜ, ਉਹਨੂੰ ਫੋਨ ਲਾ, ਸਪੀਕਰ ਤੇ ਕਰ, ਮੈਨੂੰ ਸੁਣਨਾ ਚਾਹੀਦਾ।
ਹੈਲੋ।
ਹੈਲੋ।
ਉਹ ਹਾਂ ਜੋਕੇ, ਕਿਵੇਂ ਫੋਨ ਲਾਈ ਜਾਂਦਾ ਸਵੇਰੇ ਸਵੇਰੇ?
ਠੀਕ ਹੈ ਬਾਈ। ਬਾਈ, ਸਮਾਨ ਚਾਹੀਦਾ ਸੀਗਾ।
ਤੈਨੂੰ ਪਤਾ ਯਾਰ, ਇਸ ਵੇਲੇ ਸੁੱਤੇ ਹੋਈਦਾ।
ਬਾਈ ਯਾਰ ਜਾਨ ਨਿਕਲੀ ਜਾਂਦੀ ਹੈ ਯਾਰ, ਚਾਹੀਦਾ।
ਸ਼ੀਲੂ ਤੋਂ ਲੈ ਲਾ।
ਨਹੀਂ ਨਹੀਂ ਬਾਈ, ਸਹੀ ਨਹੀਂ ਉਹਦਾ ਸਮਾਨ ਬਾਈ।
ਹਾਂ, ਓਏ ਆਪਾਂ ਹੀ ਕਰੀਦਾ ਉਹਨੂੰ ਵੀ ਸਪਲਾਈ, ਉਹ ਕਿਹੜਾ ਕਿੱਥੋਂ ਦਾ।
ਨਹੀਂ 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 ਬਾਈ, ਨਹੀਂ ਨਹੀਂ ਨਾ ਉਹਦਾ ਸਹੀ ਹੈ ਬਾਈ।
ਅੱਛਾ ਚੱਲ ਐਂ ਕਰ ਕਰੋ, ਚੱਕਰ ਤੋਂ ਲੈ ਲਾ, ਉਹਨੂੰ ਮੈਂ ਕਹਿ ਦਿੰਦਾ ਗਾ, ਵਧੀਆ ਸਮਾਨ ਦਿੰਦਾ ਹੁੰਦਾ, ਵਧੀਆ ਆ ਆਪਣੇ ਕੋਲੇ।
ਨਹੀਂ ਨਹੀਂ ਬਾਈ, ਸਹੀ ਨਹੀਂ ਉਹਦਾ ਸਮਾਨ। ਮੈਂ ਤੇਰੇ ਤੋਂ ਲੈ ਕੇ ਗਿਆ ਸੀ ਨਾ, ਉਹ ਠੀਕ ਹੈ ਬਾਈ।
ਉਹ ਯਾਰ ਉਹ ਤਾਂ ਠੀਕ ਆ, ਬੰਦੇ ਗੁੱਸੇ ਹੁੰਦੇ ਆ ਯਾਰ, ਪਤਾ ਕੀ ਆ ਵੀ ਐਂ ਸਿੱਧਾ ਨਹੀਂ ਦਿੰਦੇ।
ਬਾਈ ਚਾਹੀਦਾ ਯਾਰ, ਜਾਨ ਟੁੱਟੀ ਜਾਂਦੀ ਹੈ ਬਾਈ,
ਚੱਲ ਖੈਰ ਤੂੰ ਪੁਰਾਣਾ ਬੰਦਾ ਹੈਗਾ ਹਨਾ, ਇੱਕ ਤੂੰ ਫੋਨ ਤੜਕੋ ਤੜਕੀ ਲਾ ਲਿਆ ਯਾਰ, ਤੈਨੂੰ ਪਤਾ ਇਸ ਵੇਲੇ ਸੁੱਤੇ ਹੋਈਦਾ ਗਾ, ਰਾਤ ਨੂੰ ਲੇਟ ਹੋ ਜਾਈਦਾ ਕੰਮ ਨਿਬੇੜਦੇ। ਕਿੰਨਾ ਕੁ ਲੈਣਾ ਸਮਾਨ?
ਥੋੜਾ ਜਿਹਾ ਲੈਣਾ ਬਾਈ।
ਪੈਸੇ ਹੈਗੇ ਆ?
ਹਾਂ ਬਾਈ, ਹੈਗੇ ਬਾਈ।
ਚਲੋ ਹੁਣ ਤੂੰ ਫੋਨ ਕਰ ਹੀ ਲਿਆ ਤਾਂ ਐਂ ਕਰ ਫਿਰ, ਵੱਡਾ ਗੇਟ ਤਾਂ ਬੰਦ ਹੈਗਾ ਤੇ ਪਿਛਲੇ ਗੇਟ ਆ ਜਾ।
ਹਾਂ ਬਾਈ, ਠੀਕ ਹੈ ਬਾਈ,
ਕਿੰਨੇ ਕੁ ਟਾਈਮ 'ਚ ਆ ਜਾਏਗਾ?
ਆ ਜਾਂਦਾ ਬਾਈ 15-20 ਮਿੰਟਾਂ 'ਚ।
ਚੱਲ ਫਿਰ ਖਿੱਚ ਕੇ ਆ ਜਾ ਯਾਰ, ਮੈਂ ਸਮਾਂ ਮੁੜ ਕੇ।
ਠੀਕ ਹੈ ਬਾਈ,
ਆ ਮਗਰਲੇ ਗੇਟ ਹੀ ਆਈ, ਮੂਹਰਲਾ ਗੇਟ ਨਾ ਖੜਕਾਈ, ਵੱਡਾ ਗੇਟ ਲੱਗਿਆ ਹੋਇਆ ਹੈਗਾ।
ਠੀਕ ਹੈ ਬਾਈ,
ਠੀਕ ਆ, ਚੱਲ ਆ ਜਾ, ਪੈਸੇ ਲੈ ਕੇ ਆਈ,
ਠੀਕ ਹੈ। ਹਾਂ ਠੀਕ ਹੈ ਬਾਈ, ਹੈਗੇ ਆ।
ਤਾਰ ਤੂਰ ਨਾ ਮੰਗੀਆਂ ਮੈਂ ਤੈਨੂੰ ਦੱਸਾਂ।
ਠੀਕ ਹੈ ਬਾਈ।
ਠੀਕ ਆ, ਚਲ ਆ ਜਾ, ਉੱਠਦਾ ਮੈਂ ਵੀ।
ਪਰਮਜੀਤ, ਇਹ ਮੇਰੇ ਕੋਲੇ ਬੈਠਾ
ਹਾਂਜੀ, ਠੀਕ ਹੈ ਸਰ।
ਬੰਦਾ, ਘਰੇ ਆ।
ਠੀਕ ਹੈ ਜੀ।
ਅਗਲਾ ਪਿਛਲਾ ਗੇਟ ਪਤਾ ਹੈ ਕਿ ਪਤਾ ਕਰਨਾ ਪਊਗਾ?
ਪਤਾ ਜੀ, ਅਗਲਾ ਗੇਟ ਦਾ ਤਾਲਾ ਲਾਇਆ ਹੁੰਦਾ ਜੀ, ਪਿੱਛੇ ਹੀ ਉਹ ਕਰਦੇ ਆ ਕੰਮ ਉਹਦਾ।
ਪਤਾ ਹੈ, ਪਿੱਛੇ ਦੀ ਕਰਦੇ ਆ। ਪਤਾ ਲੱਗ ਗਿਆ ਨਾ ਬੰਦਾ ਘਰੇ ਆ।
ਹਾਂਜੀ ਹਾਂਜੀ
ਜਿਹੜੇ ਗੇਟ ਬੋਲਿਆ ਫੋਨ ਦੇ ਵਿੱਚ ਉਹ ਵੀ ਵੱਡਾ ਗੇਟ ਬੰਦ ਹੈ, ਛੋਟੇ ਬਾਹਰ ਆਈ, ਪਤਾ ਗਲੀਆਂ ਗੁਲੀਆਂ ਦਾ?
ਹਾਂਜੀ, ਵੱਡਾ ਬੰਦ ਹੁੰਦਾ ਜੀ। ਹਾਂਜੀ, ਹਾਂ ਪਤਾ ਜੀ। ਅੱਗੇ ਇੱਕ ਦੋ ਵਾਰੀ ਰੇਡ ਕੀਤੀ ਹੈ ਜੀ, ਉਦੋਂ ਮਿਲਿਆ ਨਹੀਂ ਸਮਾਨ, ਵਿੱਚ ਹੀ ਉੱਚੀ ਬੈਠੇ ਹੋਣੇ ਜੀ ਉਹ।
ਰੇਡ ਕੀਤੀ ਹੈ,
ਹਾਂਜੀ,
ਬੰਦਾ ਘਰੇ ਹੈ।
ਠੀਕ ਹੈ ਜੀ।
ਮੈਂ ਫੋਨ ਕਰ ਦੇਣਾ ਮੁੰਸ਼ੀ ਜੀ ਨੂੰ,
ਠੀਕ ਹੈ ਜੀ।
ਗੱਡੀ ਲੈ ਜਾਓ, ਮੁਲਾਜ਼ਮ ਲੈ ਜਾ ਚਾਰ, ਤੇ ਬੰਦਾ ਚੱਕ ਕੇ ਲਿਆਉਣਾ, ਫੜੇ ਬਿਨਾਂ ਮੁੜਨਾ ਨਹੀਂਗਾ।
ਠੀਕ ਹੈ ਜੀ। ਠੀਕ ਹੈ ਸਰ।
ਮੈਨੂੰ ਆ ਕੇ ਕੋਈ ਬਹਾਨਾ ਨਹੀਂ ਮਾਰਨਾਗਾ ਕਿ ਭੱਜ ਗਿਆ ਜੀ, ਨਿਕਲ ਗਿਆ ਜੀ, ਘਰੇ ਹੈ ਨਹੀਂ ਸੀ।
ਠੀਕ ਹੈ ਜੀ।
ਉਹਨੇ ਉਹ ਇਹਦੀ ਵੇਟ ਕਰ ਰਿਹਾ ਉਹ, ਜਿਹੜੇ 15-20 ਮਿੰਟ ਉਹਨੂੰ ਕਹਿ ਤਾ, ਉਦੋਂ ਪਹਿਲਾਂ ਪਹਿਲਾਂ ਜਾ ਕੇ ਬੰਦਾ ਚੁੱਕ ਕੇ ਲੈ ਕੇ ਆਓ, ਠੀਕ ਹੈ?
ਠੀਕ ਹੈ ਸਰ। ਠੀਕ ਹੈ ਜੀ। ਠੀਕ ਹੈ ਸਰ।
ਆਨਾਕਾਨੀ ਕਰੇ ਤਾਂ ਗਿੱਚੀ ਕੁੱਟਿਓ।
ਠੀਕ ਹੈ ਸਰ।
ਇੱਕ ਮਿੰਟ ਰੁਕੋ।
ਹੈਲੋ ਮੁੰਸ਼ੀ ਜੀ, ਪਰਮਜੀਤ ਨੂੰ ਗੱਡੀ ਦਿਓ ਤੇ ਚਾਰ ਮੁਲਾਜ਼ਮ ਦਿਓ ਨਾਲ ਇਹਨੂੰ। ਉਹ ਦੱਤ ਦੋਤਾ ਉਹ ਚੁੱਕ ਕੇ ਲਿਆਉਣਾ, ਠੀਕ ਹੈ? ਹਾਂ, ਚਾਰ ਮੁਲਾਜ਼ਮ ਦੇ ਦਿਓ ਇਹਨਾਂ ਨੂੰ। ਹੁਣ ਧਿਆਨ ਨਾਲ ਜਾਣਾ।
ਠੀਕ ਹੈ ਸਰ।
ਮੁੰਸ਼ੀ ਜੀ ਨੂੰ ਕਹਿਤਾ।
ਠੀਕ ਹੈ ਸਰ।
ਮੁਲਾਜ਼ਮ ਲੈ ਜਾਓ, ਗੱਡੀ ਲੈ ਜਾਓ।
ਹਾਂਜੀ।
ਬੰਦਾ ਲੈ ਕੇ ਆਉਣਾ ਚੁੱਕ ਕੇ, ਇਹਦੀ 15 20 ਮਿੰਟ ਦੀ ਬਜਾਏ ਹਜੇ ਉਹ ਕਹਿੰਦਾ ਮੈਂ ਸੌਣਾ ਹੈ, ਚੱਲਿਆ ਕਿਤੇ ਨਹੀਂ ਉਹ।
ਠੀਕ ਹੈ ਸਰ। ਠੀਕ ਹੈ ਸਰ।
ਤੇ ਕੋਈ ਇਹੋ ਜਿਹਾ ਬਹਾਨਾ ਨਹੀਂ ਮੈਨੂੰ ਚਾਹੀਦਾ ਕਿ ਬੰਦਾ ਭੱਜ ਗਿਆ ਜੀ, ਬੰਦੇ ਨੂੰ ਪਤਾ ਲੱਗ ਗਿਆ ਜੀ, ਠੀਕ ਹੈ?
ਹਾਂਜੀ।
ਇਹਨੂੰ ਹਵਾਲਾ ਚ ਦੇ ਜੋ ਉਹਨੇ।
ਠੀਕ ਹੈ ਸਰ।
ਜੇ ਉਹ ਮੁੰਡੇ ਨੂੰ ਕਹਿ ਜਿਓ ਬਾਹਰ ਉਹਨੂੰ ਸੇਵਾਦਾਰ ਨੂੰ, ਇਹਨੂੰ ਪਾਣੀ ਪੂਣੀ ਹੋਰ ਦੇ ਦੇ ਕੋਈ, ਜੇ ਕੋਈ ਚਾਹ ਚੂਹ ਪੀਣੀ ਹੈ ਤਾਂ ਉਹਨੂੰ ਦੱਸ ਦੂੰਗਾ ਸੇਵਾਦਾਰ ਨੂੰ, ਠੀਕ ਹੈ?
ਠੀਕ ਹੈ ਜੀ। ਠੀਕ ਹੈ।
ਇਹਨੂੰ ਹਵਾਲਾ ਦੇ ਦਿਓ, ਉਹਨੂੰ ਕਹੋ ਵੀ ਬੜਾ ਧਿਆਨ ਰੱਖ ਲਿਆ ਇਹਦਾ।
ਠੀਕ ਹੈ ਜੀ। ਠੀਕ, ਚੱਲ ਬਈ।
ਤੇ ਆ ਜਾਓ, ਚੱਕ ਲਿਓ ਦੱਤ ਦੁੱਤ ਨੂੰ।
ਸਤਿ ਸ਼੍ਰੀ ਅਕਾਲ ਸਾਹਿਬ।
ਸਤਿ ਸ਼੍ਰੀ ਅਕਾਲ।
ਕੋਈ ਸੇਵਾ ਸੀ ਤਾਂ ਸਾਰਾ ਫੋਨ ਤੇ ਹੀ ਦੱਸ ਦਿੰਦੇ।
ਕੀ ਸੇਵਾ ਕਰ ਸਕਦਾ?
ਸੇਵਾ ਤਾਂ ਜੀ ਜੋ ਕਹੋਗੇ।
ਬੈਠ ਜਾ, ਦੱਸਦਾ ਸੇਵਾ ਤੈਨੂੰ।